ਤੇ ਆ ਗਿਆ ਅਠੌਲੇ ਪਿੰਡ ਦਾ ਖੇਡ ਸਟੇਡੀਅਮ। ਬਾਰਿਸ਼ ਦਾ ਕਰਕੇ ਖਲਲ ਪੈ ਗਿਆ, ਨਹੀਂ ਤਾਂ ਇੱਥੇ ਐਤਵਾਰ ਦੇ ਦਿਨ ਪੂਰੀ ਫੁੱਲ ਰੌਣਕ ਹੁੰਦੀ ਆ, ਚਾਰ ਪੰਜ ਟੀਮਾਂ ਘੱਟੋ ਘੱਟ ਆਈਆਂ ਹੁੰਦੀਆਂ। ਇੱਥੇ ਚੱਲਦੀ ਹੁੰਦੀ ਆ ਅਠੌਲਾ ਸੰਡੇ ਸਪੈਸ਼ਲ ਲੀਗ, ਚਾਰ ਪੰਜ ਟੀਮਾਂ ਜ਼ਰੂਰ ਪਹੁੰਚੀਆਂ ਹੁੰਦੀਆਂ ਖੇਡਣ। ਬਾਰਿਸ਼ ਹੋ ਗਈ ਸ਼ੁਰੂ ਹਲਕੀ ਹਲਕੀ। ਸਵੇਰ ਦਾ ਮੌਸਮ ਬਹੁਤ ਖਤਰਨਾਕ ਹੋਇਆ ਹੋਇਆ ਸੀ, ਧੁੰਦ ਜਿਹੀ ਪਈ ਹੋਈ ਸੀਗੀ, ਹੁਣ ਕੁਛ ਸੈੱਟ ਆ। ਦੇਖੋ ਜੀ ਮੌਸਮ ਪੂਰਾ ਵਧੀਆ, ਪੂਰਾ ਜ਼ਬਰਦਸਤ ਮੌਸਮ ਆ ਟੌਪ ਦਾ। ਹਲਕੀ ਹਲਕੀ ਜਿਹੀ ਬਾਰਿਸ਼, ਫਿਰ ਧੁੰਦ ਵੀ ਪਈ ਹੋਈ ਆ ਸਾਈਡਾਂ ਤੇ, ਦੇਖੋ ਕਿੱਦਾਂ। ਹੋਰ ਮੇਰਾ ਵਧੀਆ ਜੀ ਵਧੀਆ, ਮੇਰਾ ਭਰਾ ਬਹਿ ਜਾ। ਬੱਦਲ ਮੀਂਹ ਪਊਗਾ ਜੋ ਮਾਹੌਲ ਬਣਿਆ ਹੋਇਆ, ਕਹਿਣਾ ਹੀ ਪੈਣਾ। ਤੇ ਕਿੱਦਾਂ ਧੁੰਦ ਜਿਹੀ ਪਈ ਪਈ ਆ, ਘੁਲਿਆ ਮਿਲਿਆ ਪਿਆ ਪੂਰਾ। ਇਹਦਾ ਕਿੱਦਾਂ ਲੱਗੇ ਹੋਏ ਪੰਛੀ ਹੈ ਨਾ, ਪੰਛੀ ਲੱਗੇ ਖੱਪ ਕਰਨ। ਇਹਨਾਂ ਦੇ ਬੰਗਲੇ ਬੁੰਗਲੇ ਵੀ ਬਹੁਤ ਨਿਕਲਦੇ ਆ।
ਅੱਜ ਸੰਗਰਾਂਦ ਆ ਜੀ।
ਪਤਾ ਨਹੀਂ ਯਾਰ, ਅੱਜ ਨਹੀਂ, ਮੇਰੇ ਪੰਦਰਾਂ ਸੋਲਾਂ ਦੀ ਹੋਊ।
ਪੰਦਰਾਂ ਸੋਲਾਂ ਦੀ ਹੋਊਗੀ ਨਾ ਜੀ?
ਉੱਥੇ ਕੀ ਹੁੰਦੀ ਆ। ਉਹ ਬੈਠੇ ਬੰਗਲੇ ਲੈਣ ਸਿਰ।
ਹਾਂਜੀ, ਉਹ ਹੀ ਆ।
ਗੁੱਜਰ ਗੁੱਜਰਾਂ ਡੇਰੇ ਤੋਂ ਅੱਗੇ ਆ ਨਾ। ਹੋਰ ਸ਼ੁਰੂ ਹੋ ਗਈ ਆ, ਇੱਧਰ ਨੂੰ ਤੇਜ਼ ਆ ਕੰਮ।
ਜਾਣਾ ਹੀ ਜਾਣਾ।
ਹੂੰ, ਨਹੀਂ ਨਹੀਂ, ਇੱਧਰ ਨੂੰ ਜ਼ਿਆਦਾ, ਇੱਧਰ ਨੂੰ। ਉਹ ਦੇਖ ਅੱਗੇ, ਉਹ ਦੇਖ, ਦੇਖਦਾ ਉਹ ਟਾਵਰ ਜਿਹਾ, ਇੱਧਰ ਨੂੰ ਜ਼ਿਆਦਾ ਵਾ।
ਹਾਂਜੀ।
ਇੱਧਰ ਨੂੰ ਚਮਿਆਰੇ ਵੱਲ ਨੂੰ ਵੀ ਵਾਹਵਾ ਆ।
ਵਾਹ ਭਾਈ।
ਓਕੇ ਮੇਰਾ ਵੀਰ।
ਠੀਕ ਆ ਭਾਜੀ।
ਦੇਖੋ ਜੀ ਮਾਹੌਲ, ਬਾਰਿਸ਼ ਸਾਉਣ ਮਹੀਨੇ ਦੇ ਸਟਾਰਟਿੰਗ ਤੋਂ ਪਹਿਲਾਂ ਹੀ ਕੰਮ ਹੋ ਗਿਆ ਸ਼ੁਰੂ। ਦੇਖੋ, ਝੋਨੇ ਵਾਲਿਆਂ ਨੂੰ ਕਾਹਲੀਆਂ ਪਈਆਂ ਵੀ ਫਟਾਫਟ ਹੁਣ ਅਸੀਂ ਭੱਜ ਭੱਜ ਕੇ ਜਿਹੜੀ ਲੇਬਰ ਆ, ਪਤਾ ਹਲਕੀ ਹਲਕੀ ਧੂੜ ਪੈਣ ਡਈ ਆ ਉੱਤੇ, ਕਰ ਲਈਏ ਕੰਮ। ਇੱਧਰ ਵੀ ਦੇਖੋ ਵੀਰ ਮੇਰਾ ਕੋਈ ਲੱਗਾ ਹੋਇਆ ਟਰੈਕਟਰ ਦੀ ਧੱਕ ਕੱਢਣ ਪੂਰੀ। ਬਾਕੀ ਤਕਰੀਬਨ ਝੋਨੇ ਲੱਗ ਗਏ। ਉਹ ਸਾਡੇ ਪਿੰਡ ਵਾਲੇ ਸ਼ਾਹ ਜੀ ਦੀ ਰਹਿੰਦੀ ਹੈ ਸ਼ਾਇਦ ਪੈਲੀ ਬਈ ਥੋੜ੍ਹੀ ਜਿਹੀ ਆ, ਉਹੀ ਖੇਤ ਰਹਿੰਦਾ ਲੱਗਦਾ ਉਹਨਾਂ ਦਾ, ਬਾਕੀ ਤਾਂ ਹੋ ਗਏ ਆ। ਹੁਣ ਤੁਹਾਨੂੰ ਰੁਕ ਕੇ ਦਿਖਾਉਣਾ, ਦੇਖਿਓ ਜੀ ਕਿੱਦਾਂ ਦਾ ਵਧੀਆ ਮੌਸਮ ਹੋਇਆ। ਦੇਖੋ, ਕਰੋ ਚੈੱਕ, ਸਾਰੇ ਪਾਸੇ ਧੁੰਦ ਹੀ ਧੁੰਦ। ਧੁੰਦ ਨਹੀਂ ਗੀ ਵੈਸੇ, ਇਹ ਬਾਰਿਸ਼ ਪੈ ਰਹੀ ਉਹਦਾ ਕਰਕੇ ਲੱਗ ਰਿਹਾ, ਯਾਨੀ ਕਿ ਬੱਦਲ ਪੂਰਾ ਘੁਲਿਆ ਮਿਲਿਆ ਪਿਆ ਆ। ਐਤਵਾਰ ਦਾ ਦਿਨ ਆ, ਅੱਜ ਛੁੱਟੀ ਵਾਲਾ ਦਿਨ ਆ, ਬਾਰਿਸ਼ ਆ ਗਈ ਆ ਤੇ ਅੱਜ ਮੇਰੇ ਹਿਸਾਬ ਨਾਲ ਤਕਰੀਬਨ ਹਰੇਕ ਦੇ ਘਰ 'ਚ ਹੀ ਚਾਹ ਨਾਲ ਪਸੰਦ ਕਰਦੇ ਜਦੋਂ ਮੀਂਹ ਮੂੰਹ ਪਵੇ, ਇੱਦਾਂ ਦਾ ਮੌਸਮ ਹੋਵੇ, ਜ਼ਰੂਰੀ ਚੱਲਦਾ ਇਹ ਕੰਮ ਮੋਸਟਲੀ, ਯਾਨੀ ਕਿ ਜਿੱਥੇ ਮਰਜ਼ੀ ਹੋਣ, ਜਿਹੜੇ ਵੀ ਘਰ ਦੇ ਵਿੱਚ ਵੀ ਹੋਣ ਪੰਜਾਬੀ ਆਪਣੇ, ਬੇਸ਼ੱਕ ਜਦੋਂ ਪੰਜਾਬ 'ਚ ਹੀ ਨਹੀਂ, ਬਾਹਰ ਹੋਣ ਪੰਜਾਬ ਤੋਂ ਜਾਂ ਕਿਸੇ ਹੋਰ ਸਟੇਟ 'ਚ ਗਏ ਹੋਣ, ਬਾਰਿਸ਼ ਪੈਂਦੀ ਹੋਵੇ ਤੇ ਇੱਦਾਂ ਦੀ ਬਾਰਿਸ਼ 'ਚ ਬੰਦੇ ਆਪਣੇ ਪਕੌੜੇ ਪਕੌੜੇ ਤਾਂ ਘਰਾਂ 'ਚ ਜ਼ਰੂਰ ਬਣਾਉਂਦੇ ਹੀ ਬਣਾਉਂਦੇ ਬੀਬੀਆਂ ਸਪੈਸ਼ਲ, ਜਾਂ ਫਿਰ ਪਰੌਂਠੀਆਂ। ਘੋੜਾ ਮਜ਼ੇ ਕਰ ਰਿਹਾ ਜੀ। ਵਾਹਿਗੁਰੂ, ਪੂਰਾ ਵਧੀਆ ਵਾਲਾ ਮੌਸਮ ਹੋਇਆ ਹੋਇਆ ਅੱਜ।
ਹੈਗਾ ਸਾਡੇ ਪਿੰਡ ਦੀ ਗੰਦੀ ਕਾਲਾ ਨਾਲਾ, ਜਿਹਨੂੰ ਗੰਦੀ ਨਹਿਰ ਕਹਿੰਦੇ ਆ। ਕਾ ਹੂੰ ਲਓ ਜੀ, ਇਸੇ ਨਾਲ ਮੈਂ ਪਹੁੰਚ ਚੱਲਾਂ ਘਰ ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਸਾਹਮਣੇ ਨਜ਼ਰ ਆਨੇ ਗੁਰਦੁਆਰਾ ਸਾਹਿਬ, ਕਰੋ ਜੀ ਦਰਸ਼ਨ। ਤੇ ਦੇਖੋ, ਸਵੇਰੇ ਉੱਠੋ, ਵਾਹਿਗੁਰੂ ਦਾ ਨਾਮ ਲਓ ਤੇ ਵਧੀਆ ਦਿਨ ਨਿਕਲਦਾ।